ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇੱਕ ਵਾਰ ਤੋਂ ਫਿਰ ਨਵੀਂ ਵੀਡੀਓ ਦੇ ਨਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਵਾਲੀ ਜਿਹੜੀ ਵੀਡੀਓ ਹੈ, ਉਹ ਹੈ ਆਪਣੀ ਆਪਣੀ ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਲਈ ਹੈ, ਕਿਉਂਕਿ SSC GD constable ਦੇ ਵਿੱਚ ਜਿਹੜੀ ਭਰਤੀ ਆ ਚੁੱਕੀ ਹੈ ਤੇ ਇੱਕ ਬੰਪਰ ਭਰਤੀ ਕਹਿ ਸਕਦੇ ਹਾਂ, ਬਹੁਤ ਵੱਡੀ ਭਰਤੀ। 39,481 ਪੋਸਟਾਂ ਨੇ ਜੀ SSC GD constable ਦੀਆਂ, ਜਿਹਦੇ ਵਿੱਚ BSF, CISF, CRPF, SSB, ITBP, AR ਤੇ SSF, ਇਹ ਵੱਡੀ ਮਾਤਰਾ ਦੇ ਵਿੱਚ ਜਿਹੜੀਆਂ ਉਹ ਪੋਸਟਾਂ ਆਈਆਂ ਹੋਈਆਂ ਇਹ ਸਾਰੀ ਹੀ ਕੈਟਾਗਰੀ ਦੇ ਵਿੱਚ। ਜੇਕਰ ਆਪਾਂ ਲਾਸਟ ਮਿਤੀ ਦੀ ਗੱਲ ਕਰ ਲਈਏ ਤੇ ਜਾਂ ਇਹਦੇ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ, ਉਮਰ ਹੱਦ 18 ਤੋਂ 23 ਸਾਲ, SC 28 ਸਾਲ ਤੇ BC 26 ਸਾਲ, ਥੋੜ੍ਹੀ ਵਿੱਚ ਜਿਹੜੀ ਹੈਗੀ ਕੈਟਾਗਰੀ ਨੂੰ ਇਹਦੇ ਵਿੱਚ ਛੂਟ ਦਿੱਤੀ ਗਈ ਹੈ। ਤੇ ਇਹਦੀ ਯੋਗਤਾ ਹੋਊਗੀ ਜੀ 10ਵੀਂ ਪਾਸ, 10ਵੀਂ ਪਾਸ ਇਹਦੀ ਯੋਗਤਾ ਹੈਗੀ ਤੇ ਆਖਰੀ ਮਿਤੀ 14/10, ਭਾਵ 14 ਅਕਤੂਬਰ 2024 ਇਸ ਦੀ ਆਖਰੀ ਮਿਤੀ ਹੋਊਗੀ। ਫੀਸਾਂ ਦਾ ਵੇਰਵਾ ਤੁਸੀਂ ਉੱਪਰ ਲਿਖਿਆ ਦੇਖ ਸਕਦੇ ਹੋ। ਜਨਰਲ ਲਈ 100 ਰੁਪਈਆ ਤੇ SC ਤੇ ਲੜਕੀਆਂ ਲਈ ਕੋਈ ਫੀਸ ਹੈ ਜਿਹੜੀ ਉਹ ਨਹੀਂ ਰੱਖੀ ਗਈ। ਵੱਧ ਤੋਂ ਵੱਧ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਆਰਮੀ ਦੇ ਵਿੱਚ ਜਾਣਾ ਚਾਹੁੰਦੇ ਹੈ, ਇਹ ਸਾਰੀ ਕੈਟਾਗਰੀ ਦੇ ਵਿੱਚ ਬਣੀ ਹੋਈ ਹੈ, ਤਾਂ ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਅਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹਰ ਦਿਨ ਨਵੀਂ ਤੋਂ ਨਵੀਂ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ। ਧੰਨਵਾਦ।